ਭਾਰਤੀ ਸਮਾਜ 'ਚ ਦੋ ਤਿੰਨ ਸੰਸਥਾਵਾਂ ਦੀ ਸਾਖ ਵੱਡੇ ਪੱਧਰ ਤੇ ਮੰਨੀ ਜਾਂਦੀ ਹੈ, ਸੁਪਰੀਮ ਕੋਰਟ, ਕੈਗ ਤੇ ਭਾਰਤੀ ਚੋਣ ਕਮਿਸ਼ਨ। ਚੋਣ ਕਮਿਸ਼ਨ ਦਾ ਚੋਣਾਂ 'ਚ ਬਹੁਤ ਵੱਡਾ ਰੋਲ ਹੁੰਦਾ। Punjab ਦੀਆਂ ਚੋਣਾਂ 'ਚ ਵੀ ਚੋਣ ਕਮਿਸ਼ਨ ਦਾ ਵੱਡਾ ਰੋਲ ਆ। ਚੋਣਾਂ ਕਿਵੇਂ ਨਿਰਪੱਖ ਹੋਣ ਔਰ ਸਿਆਸੀ ਪਾਰਟੀਆਂ ਤੇ ਕਿਵੇਂ ਸ਼ਿਕੰਜਾ ਕੱਸਿਆ ਜਾਵੇ, ਇਹ ਚੋਣ ਕਮਿਸ਼ਨ ਦੀ ਜ਼ਿੰਮੇਵਾਰੀ ਹੁੰਦੀ ਹੈ। ਪਰ ਇਸ ਵਾਰ ਥੋੜ੍ਹਾ ਜਿਹਾ ਚੋਣ ਕਮਿਸ਼ਨ ਨਰਮ ਨਜ਼ਰ ਆ ਰਿਹਾ, ਕਿਉਂਕਿ ਸ਼ਹਿਰਾਂ ਦੇ ਅੰਦਰ ਅਸੀਂ ਦੇਖ ਰਹੇ ਹਾਂ ਚੋਣ ਜ਼ਾਬਤੇ ਤੋਂ ਬਾਅਦ ਇਸ ਤਰ੍ਹਾਂ ਦੇ ਬੋਰਡ, ਜਿਹੜੇ ਪ੍ਰਚਾਰ ਦੇ ਬੋਰਡ ਨੇ, ਚਾਹੇ ਸ਼੍ਰੋਮਣੀ ਅਕਾਲੀ ਦਲ, ਆਮ ਆਦਮੀ ਪਾਰਟੀ, ਕਾਂਗਰਸ, BSP, ਕਿਸੇ ਵੀ ਪਾਰਟੀ ਦੇ ਬੋਰਡ ਨਹੀਂ ਲੱਗੇ ਹੋਣੇ ਚਾਹੀਦੇ। ਇਹ ਬੋਰਡ ਉਤਰਵਾਉਣਾ ਚੋਣ ਕਮਿਸ਼ਨ ਦਾ ਕੰਮ ਹੁੰਦਾ। ਖਾਸ ਤੌਰ ਦੇ ਉੱਤੇ ਨਗਰ ਨਿਗਮ ਦੇ ਇਸ਼ਤਿਹਾਰ ਹੁੰਦੇ ਨੇ ਸਰਕਾਰੀ, ਇਹ ਚੋਣ ਕਮਿਸ਼ਨ ਨੇ ਨਗਰ ਨਿਗਮ ਨੂੰ ਕਹਿ ਕੇ ਇਹ ਸਾਰੇ ਇਸ਼ਤਿਹਾਰ ਹਟਵਾਉਣੇ ਹੁੰਦੇ ਨੇ। ਪਰ ਅਸੀਂ ਦੇਖ ਰਹੇ ਹਾਂ ਪਟਿਆਲਾ ਸ਼ਹਿਰ ਦੇ ਅੰਦਰ ਅਸੀਂ ਖੜ੍ਹੇ ਹਾਂ, ਫੁਹਾਰਾ ਚੌਂਕ ਦੇ ਉੱਤੇ ਖੜ੍ਹੇ ਹਾਂ ਔਰ ਇਹਦੇ ਆਲੇ ਦੁਆਲੇ ਕਾਂਗਰਸ ਅਤੇ ਅਕਾਲੀ ਦਲ ਦੇ ਬੋਰਡ ਲੱਗੇ ਹੋਏ ਨੇ। ਇਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਕਾਂਗਰਸ ਦਾ ਬੋਰਡ ਲੱਗਿਆ ਹੋਇਆ ਹੈਗਾ, ਕੈਪਟਨ ਅਮਰਿੰਦਰ ਸਿੰਘ ਤੇ ਬ੍ਰਹਮ ਮਹਿੰਦਰਾ, ਤੇ ਆਮ ਆਦਮੀ ਪਾਰਟੀ ਦੇ ਬੋਰਡ ਵੀ ਬਹੁਤ ਸਾਰੇ ਥਾਂ ਦੇ ਉੱਤੇ ਲੱਗੇ ਹੋਏ ਨੇ। ਪਟਿਆਲਾ ਸ਼ਹਿਰ 'ਚ ਕਈ ਥਾਵਾਂ ਦੇ ਉੱਤੇ ਆਮ ਆਦਮੀ ਪਾਰਟੀ ਦੇ ਬੋਰਡ ਵੀ ਲੱਗੇ ਹੋਏ ਨੇ। ਚੋਣ ਕਮਿਸ਼ਨ ਦੀ ਜ਼ਿੰਮੇਵਾਰੀ ਹੁੰਦੀ ਹੈ। ਚੋਣ ਕਮਿਸ਼ਨ, ਇਸ ਵਾਰ ਬਹੁਤ ਸਾਰੀਆਂ ਖਬਰਾਂ ਆ ਰਹੀਆਂ ਨੇ ਕਿ ਚੋਣ ਕਮਿਸ਼ਨ ਸਖਤੀ ਨਹੀਂ ਕਰ ਰਿਹਾ ਜਿਸ ਤਰ੍ਹਾਂ ਦੀ ਸਖਤੀ ਹੋਣੀ ਚਾਹੀਦੀ ਹੈ, ਕਿਉਂਕਿ ਲੋਕ ਉਮੀਦ ਕਰਦੇ ਨੇ, 5 ਸਾਲਾਂ ਬਾਅਦ ਚੋਣਾਂ ਆਉਂਦੀਆਂ ਨੇ, ਲੋਕ ਉਮੀਦ ਕਰਦੇ ਨੇ ਕਿ ਚੋਣਾਂ ਨਿਰਪੱਖ ਹੋਣ, ਸਹੀ ਢੰਗ ਨਾਲ ਹੋਣ, ਹਰ ਪਾਰਟੀ ਦੇ ਨਾਲ ਬਰਾਬਰ ਦਾ ਵਿਹਾਰ ਕੀਤਾ ਜਾਵੇ। ਪਰ ਅਸੀਂ ਦੇਖ ਰਹੇ ਹਾਂ ਕਿ ਚੋਣ ਜ਼ਾਬਤੇ ਤੋਂ ਬਾਅਦ ਜਿਸ ਤਰ੍ਹਾਂ ਇਹ ਉਤਰਨੇ ਚਾਹੀਦੇ ਸੀਗੇ ਇਹ ਬੋਰਡ, ਨਹੀਂ ਉਤਰੇ। ਬਹੁਤ ਸਾਰੇ ਸ਼ਹਿਰਾਂ 'ਚ, ਬਹੁਤ ਸਾਰੇ ਪਿੰਡਾਂ 'ਚ, ਈਵਨ ਕਿ ਹਾਈਵੇ ਤੇ, ਜਿਹੜਾ ਪਟਿਆਲਾ ਸੰਗਰੂਰ ਹਾਈਵੇ ਆ, ਇਸ ਹਾਈਵੇ ਦੇ ਉੱਤੇ ਵੀ ਅਸੀਂ ਦੇਖ ਕੇ ਆਏ ਆ ਬੋਰਡ ਲੱਗੇ ਹੋਏ ਨੇ। ਤਾਂ ਚੋਣ ਕਮਿਸ਼ਨ ਨੂੰ ਇਹ ਜਿਹੜੇ ਬੋਰਡ ਲੱਗੇ ਹੋਏ ਨੇ ਇੱਕ ਤਰ੍ਹਾਂ ਮੂੰਹ ਚਿੜਾ ਰਹੇ ਨੇ ਕਿ ਚੋਣ ਕਮਿਸ਼ਨ ਦੇ ਸਾਹਮਣੇ ਇਹ ਸਾਰੀਆਂ ਚੀਜ਼ਾਂ ਇਸੇ ਤਰ੍ਹਾਂ ਪ੍ਰਚਾਰ ਹੋ ਰਿਹਾ ਪਾਰਟੀਆਂ ਦਾ, ਤੇ ਚੋਣ ਕਮਿਸ਼ਨ ਇਹਨਾਂ ਨੂੰ ਉਤਰਵਾਉਣ 'ਚ ਅਸਫਲ ਆ। ਕਿਉਂ ਅਸਫਲ ਆ, ਕਿਉਂ ਚੋਣ ਕਮਿਸ਼ਨ ਨਹੀਂ ਉਤਰਵਾਏ, ਇਹ ਚੋਣ ਕਮਿਸ਼ਨ ਜਵਾਬ ਦੇ ਸਕਦਾ, ਪਰ ਪਟਿਆਲਾ ਦੇ ਲੋਕ ਚੋਣ ਕਮਿਸ਼ਨ ਦੇ ਉੱਤੇ ਸਵਾਲ ਖੜ੍ਹੇ ਕਰ ਰਹੇ ਨੇ। ਕੈਮਰਾਮੈਨ ਅਮਿਤ ਦੇ ਨਾਲ ਯਾਦਵਿੰਦਰ ਸਿੰਘ, ABP Sanjha, Patiala.